ਹੈਲੋ, ਕਿਵੇਂ ਹੋ ਸਾਰੇ ਜਾਣੇ? ਮੇਰੀਆਂ ਸਾਰੀਆਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ। ਤੇ ਅੱਜ ਸੀਗਾ ਗੁੱਗਾ ਨੌਮੀ ਦਾ ਮੇਲਾ ਤੇ ਅਸੀਂ ਮੇਲੇ ਤੇ ਗਏ ਸੀਗੇ। ਪਤਾ ਵੀ ਹੋਣਾ ਮੇਰੀ ਸਾਰੀਆਂ ਭੈਣਾਂ ਨੂੰ ਇਸ ਬਾਰੇ, ਗੁੱਗਾ ਨੌਮੀ ਬਾਰੇ। ਤੇ ਮੈਂ ਉੱਥੋਂ ਕੁਝ ਸਮਾਨ ਖਰੀਦ ਕੇ ਲੈ ਕੇ ਸੀ ਆਪਣੇ ਲਈ ਤੇ ਇੱਕ ਮੈਂ ਆਪਣੀ ਸਿਸਟਰ ਲਈ। ਮੇਰੀ ਸਿਸਟਰ ਹਜੇ ਕੁਆਰੀ ਆ, ਉਹਨੂੰ ਐਵੇਂ ਨਾ ਛੋਟੇ ਛੋਟੇ ਚੀਜ਼ਾਂ ਦਾ, ਜਿਵੇਂ ਚੱਕਲਾ ਵੇਲਣਾ ਹੋ ਗਿਆ ਛੋਟਾ ਜਿਹਾ ਹਨਾ, ਇਹਨਾਂ ਦਾ ਬਹੁਤ ਸ਼ੌਂਕ ਆ। ਮੈਂ ਲੈ ਕੇ ਆਈ ਸੀ ਉਹਦੇ ਲਈ ਵੀ ਅਤੇ ਥੋੜ੍ਹਾ ਜਿਹਾ ਮੈਂ ਹੋਰ ਗੁੱਤਵੜ ਵਗੈਰਾ ਲੈ ਆਈ ਸੀ ਉਹਦੇ ਲਈ ਅਤੇ ਆਪਣੇ ਲਈ ਵੀ ਖਰੀਦਿਆ ਸੀ। ਚਲੋ ਦੋ ਤਿੰਨ ਚੀਜ਼ਾਂ ਉਹਦੇ ਲਈ ਵੀ ਖਰੀਦ ਲਈਆਂ ਅਤੇ ਪਰਸ ਲੈ ਕੇ ਆਈ ਸੀ ਇੱਕ ਕਿੱਟ। ਦੇਖੋ ਤੁਸੀਂ ਕਿੰਨੇ ਸੋਹਣੀ ਆ ਨਾ, ਅਤੇ ਬਹੁਤ ਚੀਪ ਰੇਟ 'ਤੇ ਮਿਲੀ ਸੀ, ਤਾਂ ਮੈਨੂੰ ਪਸੰਦ ਆਈ ਤਾਂ ਮੈਨੇ ਲੈ ਲਈ। ਅਤੇ ਇੱਕ ਮੇਰੇ ਬੇਟਾ ਗਿਆ ਸੀਗਾ ਨਾਲ, ਮੇਰੇ ਹਸਬੈਂਡ ਗਏ ਸੀ ਅਤੇ ਮੇਰੇ ਬੇਟੇ ਨੇ ਇਹ ਖਰੀਦਿਆ ਸੀਗਾ, ਹੈਲੀਕੋਪਟਰ ਸੀਗਾ ਰਿਮੋਟ ਵਾਲਾ। ਦੇਖਿਓ ਕਿਵੇਂ ਦਾ ਲੱਗਿਆ। ਬਹੁਤ ਇਹ ਵੀ ਠੀਕ ਰੇਟ 'ਤੇ ਮਿਲਿਆ ਸੀ ਸਾਨੂੰ, ਬਹੁਤ ਸਸਤਾ ਪੈ ਗਿਆ ਸੀ। ਅਤੇ ਤੇ ਹੋਰ ਅਸੀਂ ਖਾਣ ਲਈ ਵੀ ਜਲੇਬੀਆਂ ਵਗੈਰਾ ਲੈ ਕੇ ਆਏ ਸੀਗੇ। ਅਤੇ ਵੈਸੇ ਤਾਂ ਅਸੀਂ ਨਾ ਲੈਂਦੀ ਨਹੀਂ ਹੈਗੀ ਮੈਂ ਐਵੇਂ ਖਾਣ ਨੂੰ ਬਾਹਰੋਂ ਕੁਛ, ਅਤੇ ਪਰ ਠੀਕ ਸੀਗੇ, ਮਤਲਬ ਢਕਿਆ ਵਗੈਰਾ ਹੋਇਆ ਸੀਗਾ ਸਮਾਨ, ਵਧੀਆ ਸੀਗਾ, ਤਾਂ ਫਿਰ ਅਸੀਂ ਘਰ ਘਰ ਲਈ ਲੈ ਆਏ ਸੀ ਖਾਣ ਨੂੰ। ਬ੍ਰੈਡ ਵਗੈਰਾ, ਆਹ ਸੀਗਾ ਕਿ ਪਨੀਰ ਦੇ ਪਕੌੜੇ ਵਗੈਰਾ ਨਾ, ਇਹ ਲੈ ਆਏ ਸੀ। ਮੇਰੇ ਬੇਟੇ ਦਾ ਐਗਜ਼ਾਮ ਸੀਗਾ ਅਗਲੇ ਦਿਨ, ਤਾਂ ਕਰਕੇ ਫਿਰ ਮੈਂ ਇਹਨੂੰ ਪੜ੍ਹਾ ਰਹੀ ਸੀ ਪਹਿਲਾਂ ਆ ਕੇ, ਫਿਰ ਉਸ ਤੋਂ ਉਹਨੂੰ ਖਾਣ ਨੂੰ ਦਿੱਤਾ। ਮੈਂ ਉਹਨੂੰ ਉਹਨੂੰ ਖਾਣ ਨੂੰ ਲੈ ਕੇ ਆਈ ਮੈਂ ਪਾ ਕੇ, ਮੈਂ ਕਿਹਾ ਚਲੋ ਖਾ ਲੂਗਾ ਹੁਣ ਨਾ। ਅਤੇ ਅਤੇ ਸਾਰੇ ਜਣੇ ਕਮੈਂਟ ਕਰਕੇ ਦੱਸੋ ਵੀਡੀਓ ਕਿਵੇਂ ਦੀ ਲੱਗੀ। Thank you.